ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਦੇ ਉੱਤੇ Canada News. ਏਅਰ ਕੈਨੇਡਾ ਨੇ ਆਪਣੀ ਪ੍ਰੈਸ ਕਾਨਫਰੰਸ ਅਚਾਨਕ ਖਤਮ ਕਰ ਦਿੱਤੀ, ਜਦੋਂ Canadian Union of Public Employees ਦੇ ਮੈਂਬਰਾਂ ਨੇ ਬਿਨਾਂ ਤਨਖਾਹ ਕੰਮ ਨਹੀਂ ਚੱਲੇਗਾ ਅਤੇ ਅਨਫੇਅਰ ਏਅਰ ਕੈਨੇਡਾ ਲਿਖੀਆਂ ਤਖਤੀਆਂ ਫੜ ਕੇ ਕਮਰੇ ਦੇ ਵਿੱਚ ਪ੍ਰਵੇਸ਼ ਕੀਤਾ। ਹੁਣ ਉਹ ਸ਼ਨੀਵਾਰ ਨੂੰ ਇੱਕ ਵੱਡੇ ਆਪਰੇਸ਼ਨਲ ਬੰਦ ਦੀ ਤਿਆਰੀ ਕਰ ਰਹੇ ਹਨ। ਏਅਰਲਾਈਨ ਨੇ ਲਗਭਗ 700 ਉਡਾਣਾਂ ਰੱਦ ਕਰਨੀਆਂ ਸ਼ੁਰੂ ਕਰ ਦਿੱਤੀਆਂ ਹਨ, ਜਿਸ ਨਾਲ ਰੋਜ਼ਾਨਾ ਅੰਦਾਜ਼ਨ 1,30,000 ਯਾਤਰੀ ਪ੍ਰਭਾਵਿਤ ਹੋ ਰਹੇ ਹਨ। ਇਹ ਵਿਘਨ ਗਰਮੀਆਂ ਦੇ ਯਾਤਰਾ ਸੀਜ਼ਨ ਦੇ ਸਿਖਰ 'ਤੇ ਹੋ ਰਿਹਾ ਹੈ, ਜਿਸ ਨਾਲ ਯਾਤਰੀਆਂ ਅਤੇ ਸੈਰ ਸਪਾਟਾ ਉਦਯੋਗ ਵਿੱਚ ਚਿੰਤਾਵਾਂ ਵੱਧ ਗਈਆਂ ਹਨ। ਇਹਨਾਂ ਯਾਤਰੀਆਂ ਨੇ 15 ਅਤੇ 18 ਅਗਸਤ ਦੇ ਵਿਚਕਾਰ ਯਾਤਰਾ ਕਰਨੀ ਹੈ। ਉਹਨਾਂ ਨੂੰ ਆਪਣੀ ਉਡਾਨ ਦੀ ਸਥਿਤੀ ਦੀ ਜਾਂਚ ਕਰਨ ਅਤੇ ਹਵਾਈ ਅੱਡੇ 'ਤੇ ਨਾ ਜਾਣ ਦੀ ਸਲਾਹ ਦਿੱਤੀ ਗਈ ਹੈ, ਜਦੋਂ ਤੱਕ ਉਹਨਾਂ ਕੋਲ ਇਹ ਪੁਸ਼ਟੀਸ਼ੁਦਾ ਉਡਾਨ ਨਾ ਹੋਵੇ। ਏਅਰ ਕੈਨੇਡਾ ਪ੍ਰਭਾਵਿਤ ਗਾਹਕਾਂ ਲਈ ਬਿਨਾਂ ਕਿਸੇ ਵਾਧੂ ਖਰਚੇ ਦੇ ਪੂਰੇ ਰਿਫੰਡ ਜਾਂ ਮੁੜ ਬੁਕਿੰਗ ਦੇ ਵਿਕਲਪ ਪੇਸ਼ ਕਰ ਰਿਹਾ ਹੈ। ਹਾਲਾਂਕਿ ਗਰਮੀਆਂ ਦੇ ਸੀਜ਼ਨ ਦੌਰਾਨ ਉੱਚ ਮੰਗ ਕਾਰਨ ਤੁਰੰਤ ਮੁੜ ਬੁਕਿੰਗ ਉਪਲਬਧ ਨਹੀਂ ਹੋ ਸਕਦੀ ਅਤੇ ਯਾਤਰੀਆਂ ਨੂੰ ਭੋਜਨ ਜਾਂ ਰਹਿਣ ਵਰਗੇ ਖਰਚਿਆਂ ਲਈ ਮੁਆਵਜ਼ਾ ਨਹੀਂ ਦਿੱਤਾ ਜਾਵੇਗਾ, ਕਿਉਂਕਿ ਇਸ ਵਿਘਨ ਨੂੰ ਏਅਰਲਾਈਨ ਦੇ ਨਿਯੰਤਰਣ ਤੋਂ ਬਾਹਰ ਦਾ ਵਰਗੀਕਰਨ ਕੀਤਾ ਗਿਆ ਹੈ। ਏਅਰ ਕੈਨੇਡਾ ਦਾ ਕਹਿਣਾ ਹੈ ਕਿ ਉਸ ਦੀ ਨਵੀਨਤਮ ਪੇਸ਼ਕਸ਼ ਨਾਲ ਉਸਦੇ ਫਲਾਈਟ ਅਟੈਂਡੈਂਟ ਦੇਸ਼ ਦੇ ਵਿੱਚ ਸਭ ਤੋਂ ਵੱਧ ਤਨਖਾਹ ਵਾਲੇ ਬਣ ਜਾਣਗੇ, ਜਿਸ ਦੇ ਵਿੱਚ ਮੂਲ ਤਨਖਾਹ, ਪ੍ਰੋਤਸਾਹਨ ਭੁਗਤਾਨ, ਪੈਨਸ਼ਨ ਯੋਜਨਾਵਾਂ, ਸਿਹਤ ਕਵਰੇਜ, ਬਿਮਾਰੀ ਦੀ ਛੁੱਟੀ, ਤਨਖਾਹ ਵਾਲੀਆਂ ਛੁੱਟੀਆਂ ਅਤੇ ਛੂਟ ਵਾਲੀ ਯਾਤਰਾ ਸ਼ਾਮਿਲ ਹੈ। ਏਅਰਲਾਈਨ ਦੇ ਅਨੁਸਾਰ ਇਸ ਦੇ ਅੱਧੇ ਮੁੱਖ ਲਾਈਨ ਅਟੈਂਡੈਂਟਾਂ ਨੇ ਪਿਛਲੇ ਸਾਲ $54,000 ਤੋਂ ਵੱਧ ਕਮਾਏ ਸਨ, ਜਿਸ ਦੇ ਵਿੱਚ ਪ੍ਰੋਤਸਾਹਨ, ਪੈਨਸ਼ਨਾਂ ਅਤੇ ਸਿਹਤ ਲਾਭ ਸ਼ਾਮਲ ਨਹੀਂ ਹਨ ਅਤੇ 10 ਸਾਲ ਦੀ ਸੇਵਾ ਤੋਂ ਬਾਅਦ ਤਨਖਾਹ ਲਗਭਗ $70,000 ਤੱਕ ਪਹੁੰਚ ਜਾਂਦੀ ਹੈ। ਕੰਪਨੀ ਅਨੁਸਾਰ ਸਰਵਿਸ ਡਾਇਰੈਕਟਰ ਇਸ ਤੋਂ ਵੀ ਵੱਧ ਕਮਾਉਂਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਕਾਰਜਕਾਰੀ ਅਧਿਕਾਰੀਆਂ ਦੁਆਰਾ ਦਿੱਤੇ ਗਏ 38% ਦੇ ਅੰਕੜੇ ਨੂੰ ਉਹਨਾਂ ਰਕਮ ਦੇ ਉੱਪਰ ਜੋੜਿਆ ਜਾਵੇਗਾ। ਯੂਨੀਅਨ ਦੀ ਨੁਮਾਇੰਦਗੀ ਨਤਾਸ਼ਾ ਸਟੀਆ ਕਹਿੰਦੀ ਹੈ ਕਿ ਉਹਨਾਂ ਨੂੰ ਜੋ ਠੋਸ ਪੇਸ਼ਕਸ਼ ਮਿਲੀ ਹੈ, ਉਹ ਪਹਿਲੇ ਸਾਲ ਦੇ ਵਿੱਚ 8% ਦੀ ਤਨਖਾਹ ਵਾਧਾ ਹੈ, ਜੋ ਪਿਛਲੇ ਸਾਲ ਦੀ ਮਹਿੰਗਾਈ ਦਰ ਤੋਂ ਘੱਟ ਹੈ। ਹਾਲਾਂਕਿ ਬੈਂਕ ਆਫ ਕੈਨੇਡਾ ਦਾ ਜੂਨ ਦਾ ਅਧਿਕਾਰਤ ਮਹਿੰਗਾਈ ਅੰਕੜਾ 1.9% ਸੀ। ਯੂਨੀਅਨ ਦਾ ਤਰਕ ਹੈ ਕਿ 2015 ਤੋਂ ਕੁੱਲ ਮਹਿੰਗਾਈ ਨੇ ਉਹਨਾਂ ਦੇ ਪਿਛਲੇ ਕੰਟਰੈਕਟ ਦੇ ਤਹਿਤ ਤਨਖਾਹ ਵਾਧੇ ਨੂੰ ਪਛਾੜ ਦਿੱਤਾ ਹੈ। ਯੂਨੀਅਨ ਇਹ ਵੀ ਦਾਅਵਾ ਕਰਦੀ ਹੈ ਕਿ ਏਅਰ ਕੈਨੇਡਾ ਪੈਨਸ਼ਨਾਂ, ਲਾਭਾਂ ਅਤੇ ਨਿਰਧਾਰਤ ਆਰਾਮਾਂ ਦੀਆਂ ਮਿਆਦਾਂ ਨੂੰ ਡਾਲਰ ਮੁੱਲ ਨਿਰਧਾਰਤ ਕਰਕੇ ਆਪਣੇ ਮੁਆਵਜ਼ੇ ਦੇ ਅੰਕੜੇ ਨੂੰ ਵਧਾ ਚੜ੍ਹਾ ਕੇ ਪੇਸ਼ ਕਰਦਾ ਹੈ। ਇਹਨਾਂ ਚੀਜ਼ਾਂ ਨੂੰ ਉਹ ਕਹਿੰਦੇ ਹਨ ਕਿ ਆਮਦਨੀ ਵਜੋਂ ਨਹੀਂ ਗਿਣਿਆ ਜਾਣਾ ਚਾਹੀਦਾ। ਸਟੀਆ ਨੇ ਕਿਹਾ ਕਿ ਜੇ ਅਸੀਂ ਇਸ ਦੀ ਬੁਨਿਆਦੀ ਗੱਲਾਂ 'ਤੇ ਜਾਈਏ ਤਾਂ ਸਾਡੀ ਜੇਬ ਦੇ ਵਿੱਚ ਕਿਰਾਏ, ਆਵਾਜਾਈ ਅਤੇ ਭੋਜਨ ਲਈ ਆਉਣ ਵਾਲਾ ਪੈਸਾ ਸਿਰਫ ਤਨਖਾਹ ਵਾਲਾ ਹਿੱਸਾ ਹੈ। ਯੂਨੀਅਨ ਦੇ ਏਅਰਲਾਈਨ ਡਿਵੀਜ਼ਨ ਦੇ ਪ੍ਰਧਾਨ ਵੈਲਸੀ ਦਾ ਕਹਿਣਾ ਹੈ ਕਿ ਘੱਟ ਤਨਖਾਹ ਕੁਝ ਅਟੈਂਡੈਂਟਾਂ ਨੂੰ ਆਪਣੀ ਕਾਰਾਂ ਦੇ ਵਿੱਚ ਰਹਿਣ ਲਈ ਮਜਬੂਰ ਕਰ ਰਹੀ ਹੈ। ਇੱਕ ਜੂਨੀਅਰ ਪੂਰਾ ਸਮਾਂ ਅਟੈਂਡੈਂਟ ਟੈਕਸਾਂ ਤੋਂ ਪਹਿਲਾਂ ਪ੍ਰਤੀ ਮਹੀਨਾ ਲਗਭਗ $1952 ਘਰ ਲੈ ਕੇ ਜਾਂਦਾ ਹੈ। ਇੱਕ ਹੋਰ ਵੱਡਾ ਵਿਵਾਦ ਬਿਨਾਂ ਤਨਖਾਹ ਕੰਮ ਦਾ ਮੁੱਦਾ ਹੈ, ਜਿਵੇਂ ਕਿ ਬੋਰਡਿੰਗ, ਡਿਪਲੇਨਿੰਗ ਅਤੇ ਉਡਾਣਾਂ ਤੋਂ ਪਹਿਲਾਂ ਸੁਰੱਖਿਆ ਜਾਂਚ, ਜਿਨ੍ਹਾਂ ਲਈ ਵਰਤਮਾਨ ਦੇ ਵਿੱਚ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਕਿਰਤ ਵਿਵਾਦ ਮੁਆਵਜ਼ੇ ਅਤੇ ਕੰਮ ਕਰਨ ਦੀਆਂ ਸਥਿਤੀਆਂ 'ਤੇ ਕੇਂਦਰਿਤ ਹੈ। ਯੂਨੀਅਨ ਨੇ ਏਅਰ ਕੈਨੇਡਾ ਦੀ ਨਵੀਨਤਮ ਪੇਸ਼ਕਸ਼ ਨੂੰ ਰੱਦ ਕਰ ਦਿੱਤਾ ਹੈ, ਜਿਸ ਦੇ ਵਿੱਚ 4 ਸਾਲਾਂ ਦੇ ਵਿੱਚ 38% ਤਨਖਾਹ ਵਾਧਾ ਸ਼ਾਮਲ ਹੈ। ਜਵਾਬ ਦੇ ਵਿੱਚ ਏਅਰਲਾਈਨ ਨੇ ਇੱਕ ਲਾਕਆਊਟ ਨੋਟਿਸ ਜਾਰੀ ਕੀਤਾ, ਜਿਸ ਕਾਰਨ ਮੌਜੂਦਾ ਉਡਾਣਾਂ ਰੱਦ ਹੋਈਆਂ ਹਨ। ਕੇਂਦਰੀ ਨੌਕਰੀਆਂ ਅਤੇ ਪਰਿਵਾਰਾਂ ਦੀ ਮੰਤਰੀ ਪੈਟੀ ਹਜੂਦ ਨੇ ਦੋਵੇਂ ਧਿਰਾਂ ਨੂੰ ਗੱਲਬਾਤ ਮੁੜ ਸ਼ੁਰੂ ਕਰਨ ਦੀ ਅਪੀਲ ਕੀਤੀ ਹੈ ਅਤੇ ਵਿਵਾਦ ਨੂੰ ਸੁਲਝਾਉਣ ਦੇ ਵਿੱਚ ਸਹਾਇਤਾ ਲਈ ਸੰਘੀ ਵਿਚੋਲੇ ਉਪਲਬਧ ਕਰਵਾਏ ਹਨ। ਹਾਲਾਂਕਿ ਯੂਨੀਅਨ ਨੇ ਬਾਈਂਡਿੰਗ ਆਰਬਿਟ੍ਰੇਸ਼ਨ ਨੂੰ ਰੱਦ ਕਰ ਦਿੱਤਾ ਹੈ। ਇਹ ਹੜਤਾਲ ਸ਼ਨੀਵਾਰ ਤੋਂ ਸ਼ੁਰੂ ਹੋਣ ਵਾਲੀ ਹੈ, ਇਸ ਲਈ ਯਾਤਰੀਆਂ ਨੂੰ ਸੁਚੇਤ ਰਹਿਣਾ ਅਤੇ ਬਦਲਵੇਂ ਯਾਤਰਾ ਪ੍ਰਬੰਧਨ 'ਤੇ ਵਿਚਾਰ ਕਰਨ ਦੀ ਅਪੀਲ ਕੀਤੀ ਗਈ ਹੈ। ਕੈਨੇਡਾ ਦੇ ਵਿੱਚ ਸਟਰੋਂਗ ਪਾਸ ਇਹਨਾਂ ਗਰਮੀਆਂ ਦੇ ਵਿੱਚ ਕੈਨੇਡੀਅਨ ਨੂੰ ਹੋਰ ਵੀ ਘੁੰਮਣ ਫਿਰਨ ਦਾ ਮੌਕਾ ਦੇ ਰਿਹਾ ਹੈ। ਕੈਨੇਡਾ ਦੇ ਹੈਰੀਟੇਜ ਮੰਤਰੀ ਸਟੀਵਨ ਗਿਲਬਾਲਟ ਨੇ ਕਿਹਾ ਹੈ ਕਿ 2 ਦਸੰਬਰ ਤੱਕ ਉਪਲਬਧ ਇਸ ਪਾਸ ਕਾਰਨ ਅਜਾਇਬ ਘਰਾਂ ਦੇ ਵਿੱਚ ਜਾਣ ਵਾਲੇ ਲੋਕਾਂ ਦੀ ਗਿਣਤੀ ਸਿਰਫ 15% ਦਾ ਵਾਧਾ ਹੋਇਆ ਹੈ ਅਤੇ ਇਸ ਨਾਲ ਪਾਰਕਾਂ, VIA rail ਅਤੇ ਹੋਰ ਆਕਰਸ਼ਣਾਂ ਦੇ ਵਿੱਚ ਵੀ ਯਾਤਰੀਆਂ ਦੀ ਗਿਣਤੀ ਵਧੀ ਹੈ। ਗਿਲਬਾਲਟ ਨੇ ਦੱਸਿਆ ਹੈ ਕਿ ਇਹ ਪਹਿਲਕਦਮੀ ਇਸ ਲਈ ਕੀਤੀ ਗਈ ਹੈ ਕਿਉਂਕਿ ਇਸ ਵਾਰ ਸਫ਼ਰ ਕਰਨ ਵਾਲੇ ਕੈਨੇਡੀਅਨਾਂ ਦੀ ਗਿਣਤੀ ਘੱਟ ਹੈ। ਕੈਨੇਡਾ ਸਟਰੋਂਗ ਪਾਸ ਰਾਹੀਂ ਦੇਖਣ ਯੋਗ ਸਾਰੀਆਂ ਥਾਵਾਂ ਦੇ ਵਿੱਚ ਮੁਫਤ ਦਾਖਲਾ ਮਿਲਦਾ ਹੈ ਤੇ ਕੈਂਪਿੰਗ ਫੀਸਾਂ ਦੇ ਵਿੱਚ 25% ਦੀ ਵੀ ਛੂਟ ਮਿਲਦੀ ਹੈ। 17 ਸਾਲ ਜਾਂ ਇਸ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਕਿਸੇ ਬਾਲਗ ਨਾਲ ਜਾਣ 'ਤੇ ਰਾਸ਼ਟਰੀ ਅਜਾਇਬ ਘਰ ਅਤੇ VIA ਦੇ ਰੇਲ ਵਿੱਚ ਮੁਫਤ ਦਾਖਲਾ ਮਿਲਦਾ ਹੈ, ਜਦੋਂ ਕਿ 18 ਤੋਂ 24 ਸਾਲ ਦੇ ਨੌਜਵਾਨਾਂ ਨੂੰ ਦਾਖਲੇ ਲਈ ਅੱਧੀ ਕੀਮਤ ਅਤੇ ਰੇਲ ਯਾਤਰਾ 'ਤੇ 25% ਦੀ ਛੂਟ ਮਿਲਦੀ ਹੈ। ਗਿਲਬਾਲਟ ਨੇ ਕਿਹਾ ਕਿ ਇਸ ਗੱਲ 'ਤੇ ਵੀ ਜ਼ੋਰ ਦਿੱਤਾ ਗਿਆ ਕਿ ਇਸ ਨਾਲ ਕੈਨੇਡਾ ਦੇ ਵਿੱਚ ਏਕਤਾ ਦੀ ਭਾਵਨਾ ਵਧੀ ਹੈ। ਇਸ ਪਾਸ ਸਾਰੇ ਕੈਨੇਡੀਅਨਾਂ ਲਈ ਇੱਕ ਸੁਵਿਧਾਜਨਕ ਗੈਰ ਭੌਤਿਕ ਵਿਕਲਪ ਵਜੋਂ ਉਪਲਬਧ ਹੈ, ਜਿਸ ਨਾਲ ਦੇਸ਼ ਦੀ ਕੁਦਰਤੀ ਸੁਤੰਤਰਤਾ ਅਤੇ ਇਤਿਹਾਸ ਦਾ ਅਨੁਭਵ ਕਰਨਾ ਪਹਿਲਾਂ ਨਾਲੋਂ ਵੀ ਸੌਖਾ ਅਤੇ ਵਧੇਰੇ ਕਿਫਾਇਤੀ ਹੋ ਗਿਆ। ਜੁਲਾਈ ਦੇ ਅਖੀਰ ਦੇ ਵਿੱਚ Prince Edward Island National Park ਨੇ ਐਲਾਨ ਕੀਤਾ ਸੀ ਕਿ ਉੱਥੇ ਰਿਕਾਰਡ ਗਿਣਤੀ ਦੇ ਵਿੱਚ ਸੈਲਾਨੀ ਅਤੇ ਟ੍ਰੈਫਿਕ ਜਾਮ ਦੇਖਣ ਨੂੰ ਮਿਲ ਰਿਹਾ ਹੈ। ਪਾਰਕ ਦੇ ਨੇੜੇ ਰਹਿਣ ਵਾਲੇ ਮਾਈਕ ਕੈਲੀ ਨੇ ਕਿਹਾ ਸੀ ਕਿ ਜੇ ਤੁਸੀਂ ਪੂਰੀ ਦੁਨੀਆ ਨੂੰ ਇੱਥੇ ਮੁਫਤ ਬੁਲਾਉਣ ਜਾ ਰਹੇ ਹੋ ਤਾਂ ਤੁਹਾਨੂੰ ਇਸ ਲਈ ਤਿਆਰ ਰਹਿਣਾ ਚਾਹੀਦਾ ਹੈ। ਰਿਕਾਰਡ ਗਿਣਤੀ ਵਿੱਚ ਆਉਣ ਵਾਲੇ ਸੈਲਾਨੀਆਂ ਦੇ ਮੱਦੇਨਜ਼ਰ ਪਾਰਕ ਨੇ ਦੁਬਾਰਾ ਚੇਤਾਵਨੀ ਜਾਰੀ ਕੀਤੀ ਹੈ ਕਿ ਸੈਲਾਨੀ ਰੇਤ ਦੇ ਟਿੱਬਿਆਂ 'ਤੇ ਨਾ ਚੜ੍ਹਨ, ਜੋ ਕਿ ਤੂਫਾਨ ਤੋਂ ਤੱਟਵਰਤੀ ਇਲਾਕਿਆਂ ਦੀ ਰੱਖਿਆ ਕਰਨ ਦੇ ਵਿੱਚ ਮਦਦ ਕਰਦੇ ਹਨ। ਉਹਨਾਂ 'ਤੇ ਚੱਲਣ ਨਾਲ ਘਾਹ ਨੂੰ ਨੁਕਸਾਨ ਹੁੰਦਾ ਹੈ, ਜੋ ਉਹਨਾਂ ਨੂੰ ਇਕੱਠੇ ਰੱਖਦਾ ਹੈ। ਇਸ ਨਾਲ ਉਹ ਧਰ ਖਤਮ ਹੋ ਜਾਂਦੇ ਹਨ। ਕੈਲੀ ਨੇ ਕਿਹਾ ਕਿ ਮੈਂ ਬਹੁਤ ਸਾਰੇ ਲੋਕਾਂ ਨੂੰ ਟਿੱਬਿਆਂ 'ਤੇ ਚੱਲਦੇ ਅਤੇ ਉਹਨਾਂ ਨੂੰ ਘਾਹ ਖੋਖਦੇ ਦੇਖਦਾ ਹਾਂ। ਵਧੇਰੇ ਸੈਲਾਨੀਆਂ ਦਾ ਮਤਲਬ ਮਸ਼ਹੂਰ ਪਾਰਕਾਂ ਦੇ ਨੇੜੇ ਸੜਕਾਂ 'ਤੇ ਵਧੇਰੇ ਟ੍ਰੈਫਿਕ ਵੀ ਹੈ, ਜਿਸ ਵਿੱਚ ਦੁਨੀਆ ਭਰ ਦੇ ਮਸ਼ਹੂਰ ਬੈਨਫ ਨੈਸ਼ਨਲ ਪਾਰਕ ਵੀ ਸ਼ਾਮਲ ਹੈ। ਬੈਨਫ ਕਸਬੇ ਦੇ ਵਿੱਚ ਟ੍ਰੈਫਿਕ ਦਾ ਪ੍ਰਵਾਹ ਰਿਕਾਰਡ ਤੋੜਨ ਵਾਲੇ ਸਾਲ ਵੱਲ ਵੱਧ ਰਿਹਾ ਹੈ। ਪਿਛਲੇ ਸਾਲ ਦੇ ਮੁਕਾਬਲੇ ਪਿਛਲੇ 7 ਮਹੀਨਿਆਂ ਦੇ ਵਿੱਚ ਇਸ 6% ਤੋਂ ਵੱਧ ਦਾ ਵਾਧਾ ਹੋਇਆ। ਬੈਨਫ ਦੇ ਮੇਅਰ ਕੋਰੀ ਡਿਮਾਨੋ ਨੇ ਕਿਹਾ ਕਿ ਅਸੀਂ ਬਹੁਤ ਖੁਸ਼ ਹਾਂ ਕਿ ਲੋਕ ਆਪਣੇ ਰਾਸ਼ਟਰੀ ਪਾਰਕ ਪ੍ਰਣਾਲੀ ਨਾਲ ਜੁੜ ਰਹੇ ਹਨ, ਪਰ ਅਸੀਂ ਜਾਣਦੇ ਹਾਂ ਕਿ ਅਸੀਂ ਲੰਬੇ ਸਮੇਂ ਤੱਕ ਵਾਹਨਾਂ ਦੇ ਇੰਨੇ ਵੱਡੇ ਪ੍ਰਵਾਹ ਨੂੰ ਸੰਭਾਲ ਨਹੀਂ ਸਕਦੇ। ਪਿਛਲੇ ਮਹੀਨੇ ਅਮਰੀਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵਿਦੇਸ਼ੀ ਸੈਲਾਨੀਆਂ ਲਈ ਆਪਣੇ ਦੇਸ਼ ਦੇ ਰਾਸ਼ਟਰੀ ਪਾਰਕ ਦਾ ਦੌਰਾ ਕਰਨ 'ਤੇ ਫੀਸ ਵਧਾਉਣ ਦੇ ਲਈ ਵੀ ਇੱਕ ਕਾਰਜਕਾਰੀ ਆਦੇਸ਼ 'ਤੇ ਦਸਤਖਤ ਕੀਤੇ ਸਨ। ਇਹ ਫੀਸ 2026 ਦੇ ਵਿੱਚ ਲਾਗੂ ਹੋ ਸਕਦੀ ਹੈ। ਜ਼ਿਆਦਾਤਰ ਅਮਰੀਕੀ ਰਾਸ਼ਟਰੀ ਪਾਰਕਾਂ ਦੇ ਵਿੱਚ ਦਾਖਲਾ ਮੁਫਤ ਹੈ, ਪਰ ਯੈਲੋਸਟੋਨ ਅਤੇ ਰੋਕੀ ਮਾਊਂਟੇਨ ਵਰਗੀਆਂ ਮਸ਼ਹੂਰ ਥਾਵਾਂ 'ਤੇ ਦਾਖਲਾ ਫੀਸ ਲੱਗਦੀ ਹੈ। ਇੱਕ ਸੈਲਾਨੀ ਨੇ ਕਿਹਾ ਸੀ ਕਿ ਟਰੰਪ ਨੂੰ ਜਵਾਬ ਸਾਡੇ ਪਾਰਕਾਂ ਦੇ ਵਿੱਚ ਆਉਣ ਵਾਲੇ ਅਮਰੀਕਾ ਦੇ ਵਾਧੂ ਫੀਸ ਲਗਾ ਕੇ ਦੇਣਾ ਚਾਹੀਦਾ ਹੈ। ਓਟਾਵਾ ਨੇ ਸਿੱਧੇ ਤੌਰ ਦੇ ਉੱਤੇ ਇਸ ਦਾ ਸਵਾਲ ਦਾ ਜਵਾਬ ਨਹੀਂ ਦਿੱਤਾ ਕਿ ਉਹ ਅਜਿਹਾ ਕਰਨ ਬਾਰੇ ਵਿਚਾਰ ਕਰ ਰਿਹਾ ਹੈ। ਚੀਨ ਦੇ ਨਵੇਂ ਟੈਰਿਫਾਂ ਤੋਂ ਪ੍ਰਭਾਵਿਤ ਕੈਨੋਲਾ ਕਿਸਾਨਾਂ ਦੀ ਮਦਦ ਲਈ ਕੈਨੇਡਾ ਕਈ ਤਰ੍ਹਾਂ ਦੇ ਉਪਾਵਾਂ 'ਤੇ ਧਿਆਨ ਕੇਂਦਰਿਤ ਕਰ ਰਿਹਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਉਹ ਚੀਨ ਦੁਆਰਾ ਕੈਨੋਲਾ ਬੀਜ 'ਤੇ 75% 8 ਦੇ ਨਵੇਂ ਟੈਰਿਫ ਲਾਉਣ ਤੋਂ ਬਾਅਦ ਕਿਸਾਨਾਂ ਨੂੰ ਸਹਾਇਤਾ ਦੇਣ ਦੇ ਲਈ ਕਈ ਉਪਾਵਾਂ 'ਤੇ ਵਿਚਾਰ ਕਰ ਰਹੇ ਹਨ। ਪ੍ਰਧਾਨ ਮੰਤਰੀ ਕਾਰਨੀ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ 'ਤੇ ਲਿਖਿਆ ਕਿ ਉਹਨਾਂ ਨੇ ਪਿਛਲੇ ਦਿਨ ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋਏ ਨਾਲ ਕੈਨੋਲਾ ਟੈਰਿਫ ਦੀ ਸਥਿਤੀ ਬਾਰੇ ਗੱਲ ਕੀਤੀ ਸੀ। ਇਸ ਹਫ਼ਤੇ ਦੇ ਸ਼ੁਰੂ ਵਿੱਚ ਸਸਕੈਚਵਨ ਵਿੱਚ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਮੋਏ ਨੇ ਸੰਘੀ ਸਰਕਾਰ ਨੂੰ ਕੈਨੋਲਾ ਉਤਪਾਦਕਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨ ਦੀ ਅਪੀਲ ਕੀਤੀ ਸੀ। ਉਹਨਾਂ ਨੇ ਸੰਘੀ ਸਰਕਾਰ ਨੂੰ ਇਹ ਵੀ ਅਪੀਲ ਕੀਤੀ ਸੀ ਕਿ ਉਹ ਪੂਰਬੀ ਕੈਨੇਡਾ ਦੇ ਵਿੱਚ ਈਵੀ ਨਿਰਮਾਤਾਵਾਂ ਦੀ ਰੱਖਿਆ ਦੇ ਲਈ ਪੱਛਮੀ ਕੈਨੇਡੀਅਨ ਕੈਨੋਲਾ ਕਿਸਾਨਾਂ ਦੀ ਬਲੀ ਨਾ ਦੇਣ। ਕਾਰਨੀ ਨੇ ਕਿਹਾ ਕਿ ਉਹਨਾਂ ਨੇ ਕੱਲ੍ਹ ਪ੍ਰੀਮੀਅਰ ਸਕਾਟ ਮੋਏ ਨਾਲ ਚੀਨੀ ਅਧਿਕਾਰੀਆਂ ਦੁਆਰਾ ਕੈਨੇਡੀਅਨ ਕੈਨੋਲਾ ਬੀਜ 'ਤੇ ਲਗਾਏ ਗਏ ਸ਼ੁਰੂਆਤੀ ਐਂਟੀ ਡੰਪਿੰਗ ਡਿਊਟੀਆਂ ਬਾਰੇ ਗੱਲ ਕੀਤੀ। ਜੇਕਰ ਇਹ ਜਾਰੀ ਰਹਿੰਦੀਆਂ ਹਨ ਤਾਂ ਇਹਨਾਂ ਗੈਰ-ਵਾਜਬ ਡਿਊਟੀਆਂ ਦਾ ਕਈ ਕੈਨੇਡੀਅਨ ਕਿਸਾਨਾਂ 'ਤੇ ਮਹੱਤਵਪੂਰਨ ਪ੍ਰਭਾਵ ਪਵੇਗਾ। ਅਸੀਂ ਮਿਹਨਤੀ ਕਿਸਾਨਾਂ ਨੂੰ ਸਹਾਇਤਾ ਦੇਣ ਦੇ ਲਈ ਕਈ ਉਪਾਵਾਂ 'ਤੇ ਧਿਆਨ ਕੇਂਦਰਿਤ ਕੀਤਾ, ਜੋ ਕੈਨੇਡੀਅਨਾਂ ਅਤੇ ਸਾਡੇ ਦੁਨੀਆ ਭਰ ਦੇ ਵਪਾਰਕ ਭਾਈਵਾਲਾਂ ਨੂੰ ਵਿਸ਼ਵ ਪੱਧਰੀ ਭੋਜਨ ਪ੍ਰਦਾਨ ਕਰਦੇ ਹਨ। ਅਸੀਂ ਨੇੜਲੇ ਭਵਿੱਖ ਦੇ ਵਿੱਚ ਉਦਯੋਗ ਦੇ ਨੇਤਾਵਾਂ ਦੇ ਨਾਲ ਸਿੱਧੇ ਤੌਰ 'ਤੇ ਜੁੜਨ ਦੇ ਲਈ ਸਹਿਮਤ ਹੋਏ ਹਾਂ, ਜੋ ਵਿਕਲਪਾਂ 'ਤੇ ਚਰਚਾ ਕੀਤੀ ਜਾ ਸਕੇ ਅਤੇ ਕੱਲ੍ਹ ਖੇਤੀਬਾੜੀ ਦੇ ਮੰਤਰੀ ਅਤੇ ਕੈਨੇਡਾ ਦੇ ਖੇਤੀਬਾੜੀ ਮੰਤਰੀ ਅਤੇ ਅੰਤਰਰਾਸ਼ਟਰੀ ਵਪਾਰ ਮੰਤਰੀ ਦੀ ਸਾਡੇ ਬਹੁਤ ਸਾਰੇ ਪ੍ਰਮੁੱਖ ਕੈਨੋਲਾ ਉਤਪਾਦਕਾਂ ਅਤੇ ਨਿਰਯਾਤਕਾਂ ਦੇ ਨਾਲ ਹੋਈਆਂ ਮੀਟਿੰਗਾਂ ਨੂੰ ਅੱਗੇ ਵਧਾਇਆ ਜਾ ਸਕੇ। ਪ੍ਰਧਾਨ ਮੰਤਰੀ ਨੇ ਕਿਹਾ ਕਿ ਕੈਨੇਡਾ ਕੈਨੋਲਾ ਡੰਪ ਨਹੀਂ ਕਰਦਾ। ਕੈਨੇਡੀਅਨ ਕੈਨੋਲਾ ਉਤਪਾਦ ਸਭ ਤੋਂ ਉੱਚੇ ਮਾਪਦੰਡਾਂ ਨੂੰ ਪੂਰੇ ਕਰਦੇ ਹਨ ਅਤੇ ਸਾਡੀਆਂ ਨਿਰੀਖਣ ਪ੍ਰਣਾਲੀਆਂ ਮਜ਼ਬੂਤ ਹਨ। ਅਸੀਂ ਆਪਣੀਆਂ ਵਪਾਰਕ ਚਿੰਤਾਵਾਂ ਨੂੰ ਹੱਲ ਕਰਨ ਲਈ ਚੀਨੀ ਅਧਿਕਾਰੀਆਂ ਦੇ ਨਾਲ ਇੱਕ ਸਕਾਰਾਤਮਕ ਗੱਲਬਾਤ ਅੱਗੇ ਵਧਾਵਾਂਗੇ, ਜਦੋਂ ਕਿ ਵਿਦੇਸ਼ਾਂ ਦੇ ਵਿੱਚ ਆਪਣੇ ਵਪਾਰ ਨੂੰ ਵਿਭਿੰਨ ਕਰਾਂਗੇ ਅਤੇ ਘਰ ਦੇ ਵਿੱਚ ਸਾਡੇ ਕੈਨੋਲਾ ਉਤਪਾਦਕਾਂ ਦਾ ਸਮਰਥਨ ਕਰਾਂਗੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਦਫ਼ਤਰ ਨੇ ਕਿਹਾ ਕਿ ਓਟਾਵਾ ਦੇ ਉਪਨਗਰੀ ਹਲਕੇ ਦੇ ਵਿੱਚ ਇੱਕ ਸਥਾਨਕ ਹਲਕਾ ਦਫ਼ਤਰ ਦੀ ਭਾਲ ਕੀਤੀ ਜਾ ਰਹੀ ਹੈ, ਜੋ ਉਹਨਾਂ ਦੀਆਂ ਸੁਰੱਖਿਆ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ। ਬਸੰਤ ਦੀਆਂ ਚੋਣਾਂ ਤੋਂ 100 ਦਿਨਾਂ ਦੇ ਵੱਧ ਸਮਾਂ ਬੀਤਣ ਤੋਂ ਬਾਅਦ ਵੀ ਕਾਰਨੀ ਦਾ ਅਜੇ ਤੱਕ ਆਪਣੇ ਨਿਪੀਅਨ ਹਲਕੇ ਦੇ ਵਿੱਚ ਕੋਈ ਦਫ਼ਤਰ ਨਹੀਂ ਹੈ। ਪ੍ਰਧਾਨ ਮੰਤਰੀ ਦਫ਼ਤਰ ਦੀ ਮੀਡੀਆ ਸਬੰਧਾਂ ਦੀ ਡਾਇਰੈਕਟਰ ਐਮਿਲੀ ਵਿਲੀਅਮਜ਼ ਨੇ ਕਿਹਾ ਕਿ ਇੱਕ ਅਜਿਹਾ ਦਫ਼ਤਰ ਨਿਰਧਾਰਤ ਕਰਨ ਦੀ ਪ੍ਰਕਿਰਿਆ ਪੂਰੀ ਤਰ੍ਹਾਂ ਚੱਲ ਰਹੀ ਹੈ, ਜੋ ਸਾਰੀਆਂ ਸੁਰੱਖਿਆ ਜ਼ਰੂਰਤਾਂ ਨੂੰ ਪੂਰਾ ਕਰਦਾ ਹੋਵੇ ਅਤੇ ਜੋ ਦੇਸ਼ ਵਾਸੀਆਂ ਦੇ ਲਈ ਸੁਵਿਧਾਜਨਕ ਅਤੇ ਪਹੁੰਚਣਯੋਗ ਹੋਵੇ। ਉਹਨਾਂ ਨੇ ਕਿਹਾ ਕਿ ਜਦੋਂ ਸਥਾਨਕ ਦਫ਼ਤਰ ਸਥਾਪਿਤ ਨਹੀਂ ਹੋ ਜਾਂਦਾ, ਨਪੀਅਨ ਦੇ ਵਸਨੀਕ ਰੱਖਿਆ ਮੰਤਰੀ ਡੇਵਿਡ ਮੈਕਗਿੰਟੀ ਦੇ ਦਫ਼ਤਰ ਰਾਹੀਂ ਸੰਘੀ ਸੇਵਾਵਾਂ ਤੱਕ ਪਹੁੰਚ ਕਰ ਸਕਦੇ ਹਨ, ਜੋ ਕਿ ਗੁਆਂਢੀ ਓਟਾਵਾ ਸਾਊਥ ਹਲਕੇ ਦੇ ਵਿੱਚ ਹੈ। ਕਾਰਨੀ, ਜਿਨ੍ਹਾਂ ਦੀ ਚੋਣ ਮੁਹਿੰਮ ਦਾ ਹੈੱਡਕੁਆਰਟਰ ਇੱਕ ਨਪੀਅਨ ਦਫ਼ਤਰ ਪਾਰਕ ਦੇ ਵਿੱਚ ਸਥਾਪਿਤ ਕੀਤਾ ਗਿਆ ਸੀ, ਆਪਣੇ ਮੰਤਰੀ ਮੰਡਲ ਦੇ ਆਖਰੀ ਮੈਂਬਰ ਹੋਣਗੇ ਜੋ ਹਾਊਸ ਆਫ ਕਾਮਨਜ਼ the directory ਦੇ ਵਿੱਚ ਸਥਾਨਕ ਹਲਕਾ ਦਫ਼ਤਰ ਸੂਚੀਬੱਧ ਕਰਨਗੇ। ਹਲਕਾ ਦਫ਼ਤਰ ਲੋਕਤੰਤਰ ਦੇ ਲਈ ਕਿਸੇ ਕਿਸਮ ਦੇ ਦਰਵਾਜ਼ੇ ਦਾ ਕੰਮ ਕਰਦੇ ਹਨ, ਜੋ ਵਸਨੀਕਾਂ ਨੂੰ ਆਪਣੇ ਸਥਾਨਕ ਚੁਣੇ ਹੋਏ ਨੁਮਾਇੰਦਿਆਂ ਨਾਲ ਜੁੜਨ ਦੀ ਇਜਾਜ਼ਤ ਦਿੰਦੇ ਨੇ। ਕੈਨੇਡਾ ਦੇ ਵਿੱਚ 9 ਸਾਲ ਪਹਿਲਾਂ ਵਾਪਰੇ ਜਤਿੰਦਰ ਮਾਈਕਲ ਸੰਧੂ ਕਤਲਕਾਂਡ ਦੇ ਦੋਸ਼ੀ ਅੱਜ ਤੱਕ ਆਜ਼ਾਦ ਘੁੰਮ ਰਹੇ ਹਨ ਅਤੇ ਮਾਮਲੇ ਦੀ ਲਗਾਤਾਰ ਪੜਤਾਲ ਕਰ ਰਹੀ ਆਈ ਹਿੱਟ ਵੱਲੋਂ ਕਤਲ ਦੀ ਗੁੱਥੀ ਸੁਲਝਾਉਣ ਦੇ ਲਈ ਲੋਕਾਂ ਤੋਂ ਮੁੜ ਮਦਦ ਮੰਗੀ ਗਈ ਹੈ। 23 ਜੁਲਾਈ 2016 ਨੂੰ ਸਰੀ ਦੇ 90 ਏ ਐਵੇਨਿਊ ਦੇ 1430 ਬਲਾਕ ਦੇ ਵਿੱਚ ਗੋਲੀਬਾਰੀ ਦੀ ਇਤਲਾਹ ਮਿਲਣ ਤੇ ਪੁੱਜੇ ਅਫਸਰਾਂ ਨੂੰ ਦੋ ਜਣੇ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਮਿਲੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਜਾਨ ਬਚ ਗਈ, ਪਰ 28 ਸਾਲ ਦਾ ਜਤਿੰਦਰ ਸੰਧੂ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਹਸਪਤਾਲ ਦੇ ਵਿੱਚ ਦਮ ਤੋੜ ਗਿਆ।